Sunday is the holiday, ਇਹ ਗੱਲ ਸਿਰਫ ਤੇ ਸਿਰਫ ਜਵਾਕਾਂ ਤੇ ਲਾਗੂ ਹੁੰਦੀ ਹੈ। ਸਿਆਣਿਆਂ ਨੂੰ, ਵੱਡਿਆਂ ਨੂੰ ਕੰਮ ਸੰਡੇ ਵਾਲੇ ਦਿਨ ਬਹੁਤ ਜ਼ਿਆਦਾ ਹੋ ਜਾਂਦੇ ਨੇ। ਸਵੇਰ ਤੋਂ ਮੁੰਡਾ ਗਾਜਰਾਂ ਕੱਦੂਕਸ ਕਰਨ ਦੇ ਵਿੱਚ ਫਸਾ ਲਿਆ ਹੈ, ਮਾਤਾ ਹੱਥ ਵਟਾ ਰਹੇ ਨੇ। ਰਿਸ਼ਤੇਦਾਰਾਂ ਨੇ ਆਉਣਾ, ਗਜਰੇਲਾ ਤਿਆਰ ਚਾਹੀਦਾ ਹੈ। ਪੂਰਾ ਪਰਿਵਾਰ ਇਸ ਜੱਦੋ-ਜਹਿਦ ਦੇ ਵਿੱਚ ਲੱਗਿਆ ਹੋਇਆ। ਇੱਧਰ ਕਾਕਾ ਜੀ ਨੇ ਮੋਬਾਈਲ ਦਾ ਮੋਰਚਾ ਸੰਭਾਲ ਲਿਆ। ਸਵੇਰ ਤੋਂ ਮੋਬਾਈਲ ਦੇ ਉੱਪਰ ਅੱਖਾਂ ਗੱਡੀਆਂ ਹੋਈਆਂ ਨੇ। ਮੁੰਡੇ ਦੀ ਬਾਂਹ ਥੱਕ ਗਈ ਹੈ, ਕ੍ਰਾਸਫਿਟ ਵਾਲਾ ਸਵਾਦ ਆ ਰਿਹਾ ਹੈ, ਕੱਦੂਕਸ ਕੀਤਾ ਜਾ ਰਿਹਾ। 3.5 ਕਿਲੋ ਗਾਜਰਾਂ ਦਾ ਟਾਰਗੇਟ ਲੈ ਕੇ ਬੈਠਾ ਚੋਬਰ, ਬਾਂਹ ਜਵਾਬ ਦੇ ਰਹੀ ਹੈ। ਮਾਤਾ ਨੇ ਸਫਾਈਆਂ ਦਾ ਮੋਰਚਾ ਸੰਭਾਲ ਲਿਆ। ਸਫਾਈਆਂ ਬੜੀਆਂ ਜ਼ਰੂਰੀਆਂ ਨੇ, ਰਿਸ਼ਤੇਦਾਰਾਂ ਨੇ ਆ ਪਹੁੰਚਣਾ ਹੈ, ਕਿਤੇ ਸਫਾਈ ਵਿਚਾਲੇ ਨਾ ਰਹਿ ਜੇ। ਲਓ ਜੀ, ਮਾਤਾ ਅੰਤਿਮ ਛੋਹਾਂ ਦੇ ਰਹੇ ਨੇ। ਮੁੰਡੇ ਦੀ ਬਾਂਹ ਥੱਕਣ ਤੋਂ ਬਾਅਦ ਮੋਰਚਾ ਕੱਦੂਕਸ ਵਾਲਾ ਮਾਤਾ ਨੇ ਸੰਭਾਲ ਲਿਆ। ਕਾਕਾ ਜੀ ਮੋਬਾਈਲ ਦੇ ਉੱਪਰ ਜੰਮੇ ਹੋਏ ਨੇ, ਕੋਈ ਕੁਛ ਕਰੀ ਜਾਵੇ, ਅਸੀਂ ਬੁੱਲੇ ਲੁੱਟਣ ਨੂੰ, ਕਿਉਂਕਿ Sunday is the holiday. ਲਓ ਜੀ, ਉਸ ਤੋਂ ਬਾਅਦ ਕੜਾਹੀ ਜਿਹੜੀ ਹੈ ਚੁੱਲ੍ਹੇ ਤੇ ਚੜ੍ਹ ਗਈ ਹੈ ਤੇ ਅੱਗ ਚਲਾਉਣ ਦਾ ਇੱਕ ਆਪਣਾ ਆਪ ਹੁਨਰ ਹੁੰਦਾ ਹੈ, ਜਿਹੜਾ ਕਿ ਸਾਨੂੰ ਆਉਂਦਾ ਹੈ। ਅਸੀਂ ਅੱਗ ਚਲਾ ਦਿੱਤੀ ਹੈ। ਕੜਾਹੀ ਧਰਨ ਤੋਂ ਬਾਅਦ ਦੇਸੀ ਘਿਓ ਦੀ ਕੜਛੀ ਦੁੱਧ ਦੇ ਵਿੱਚ ਪਾ ਦਿੱਤੀ ਹੈ। ਦੁੱਧ ਕੜ੍ਹ ਰਿਹਾ ਹੈ ਤੇ ਇਹਦੇ ਵਿੱਚ ਕੱਦੂਕਸ ਕੀਤੀਆਂ ਗਾਜਰਾਂ ਮਿਲਾ ਦਿੱਤੀਆਂ ਜਾਣਗੀਆਂ। ਲੰਮਾ ਸਮਾਂ ਲੱਗਣਾ ਹੈ। ਰਿਸ਼ਤੇਦਾਰਾਂ ਦੀ ਫਰਮਾਇਸ਼ ਹੈ ਕਿ ਗਾਜਰ ਦਾ ਜਿਹੜਾ ਗਜਰੇਲਾ ਉਹ ਜ਼ਰੂਰ ਖਾਣਾ ਹੈ। ਲਓ ਜੀ, ਕੜ੍ਹ ਰਿਹਾ ਹੈ, ਲੇਕਿਨ ਸਫ਼ਰ ਬੜਾ ਲੰਬਾ ਹੈ। ਮਾਤਾ ਕਹਿੰਦੇ ਨੇ 3-4 ਘੰਟੇ ਵੀ ਲੱਗ ਸਕਦੇ ਆ। ਇਧਰੋਂ ਸਬਜ਼ੀਆਂ ਦੀਆਂ ਤਿਆਰੀਆਂ, ਮੈਡਮ ਨਹਾ ਧੋ ਕੇ ਸਬਜ਼ੀ ਦੀ ਤਿਆਰੀ ਤੇ ਬਹਿ ਗਏ ਨੇ। ਧੁੱਪ ਤਿੱਖੀ ਹੈ, ਧੁੱਪ ਦਾ ਆਪਣਾ ਸਵਾਦ ਹੈ। ਇਧਰੋਂ ਮਾਤਾ ਨੇ ਮੋਰਚਾ ਸੰਭਾਲ ਰਿਹਾ ਹੈ, ਕੁਰਸੀ ਡਾਹ ਲਈ ਹੈ ਚੁੱਲ੍ਹੇ ਦੇ ਉੱਪਰ ਤੇ ਗਜਰੇਲਾ ਬਣਾਉਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। ਝੋਕੇ ਤੇ ਝੋਕਾ ਲੱਗ ਰਿਹਾ ਹੈ, ਲੇਕਿਨ ਸਮਾਂ ਬੜਾ ਲੱਗਣਾ ਹੈ, ਸਬਰ ਬੜਾ ਚਾਹੀਦਾ ਹੈ। ਚੁੱਲ੍ਹੇ ਦੇ ਨਾਲ ਬੰਦਾ ਸਬਰ ਵੀ ਸਿੱਖਦਾ ਹੈ। ਲਓ ਜੀ, ਰਿਸ਼ਤੇਦਾਰ ਪਹੁੰਚ ਗਏ ਨੇ, ਭਾਣਜਾ ਜੀ ਹਾਜ਼ਰ ਨੇ ਆਪਣੀ ਦਾਦੀ ਦੇ ਨਾਲ। ਸਾਡਾ ਪਿਆਰਾ ਭਾਣਜਾ ਪਹੁੰਚ ਗਿਆ ਹੈ ਤੇ ਨਾਲ ਭੈਣ ਹੋਰੀਂ ਵੀ। ਉਧਰੋਂ ਚੁੱਬੜ ਗਿਆ ਚੋਬਰ ਜਾ ਕੇ ਭੂਆ ਨੂੰ, ਭੂਆ ਦੇ ਨਾਲ ਗੱਡ ਦਿੱਤੀ ਹੈ ਜੱਫੀ, ਭੂਆ ਭਤੀਜਾ ਦਾ ਪਿਆਰ। ਇਧਰੋਂ ਛੋਟੀ ਭੂਆ ਵੀ ਪਹੁੰਚ ਗਈ ਹੈ। ਇਹ ਵੀ ਭਾਣਜਾ ਜੀ ਕਰਦੇ ਨੇ, ਲਾਉਂਦੇ ਨੇ ਪੈਰੀਂ ਹੱਥ, ਦਿੰਦੇ ਨੇ ਸਤਿਕਾਰ। ਲਓ ਜੀ, ਆਇਓ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ, ਪਹੁੰਚੋ ਅੰਦਰ, ਆਜੋ। ਇਧਰੋਂ ਚੜ੍ਹ ਗਏ ਨੇ ਮਾਮੀ ਦੀ ਗੋਦੀ ਭਾਣਜਾ ਜੀ। ਲਓ ਜੀ, ਚੁੱਲ੍ਹੇ ਦੇ ਉੱਪਰ ਮਾਤਾ ਨੇ ਮੋਰਚਾ ਸੰਭਾਲਿਆ ਹੋਇਆ। ਗਜਰੇਲਾ ਬਣਨਾ ਹੈ, ਪਰ ਸਮਾਂ ਬੜਾ ਲੱਗਣਾ ਹੈ। ਲਓ ਜੀ, ਕਿਤੇ ਨਾ ਕਿਤੇ ਗਜਰੇਲੇ ਦੀ ਖੁਸ਼ਬੂ ਘਰ ਦੇ ਵਿੱਚ ਫੈਲਣੀ ਸ਼ੁਰੂ ਹੋ ਗਈ ਹੈ ਤੇ ਅੱਗ ਜਿਹੜੀ ਆ ਉਹ ਬੁਝ ਗਈ ਹੈ। ਫੂਕਾਂ ਮਾਰੀਆਂ ਜਾ ਰਹੀਆਂ ਨੇ, ਅੱਗ ਮਚਾਈ ਜਾ ਰਹੀ ਹੈ। ਪਰ ਇਹਦਾ ਇੱਕ ਆਪਣੀ ਕਲਾ ਹੈ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਚੁੱਲ੍ਹੇ ਦੇ ਉੱਪਰ ਖਾਣਾ ਬਣਾਉਣਾ। ਲੇਕਿਨ ਅਸੀਂ ਬਣਾ ਰਹੇ ਹਾਂ ਗਜਰੇਲਾ।
ਘਰ ਦਾ ਹਰ ਮੈਂਬਰ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੀ ਬੈਠਾ ਹੈ ਤੇ ਇੱਥੇ ਫੂਕਾਂ ਜਿਹੜੀਆਂ ਚੋਬਰ ਦੇ ਹਿੱਸੇ ਵੀ ਆ ਗਈਆਂ ਨੇ, ਉਹ ਵੀ ਮਾਰ ਹਟਿਆ ਤੇ ਉਸ ਤੋਂ ਬਾਅਦ ਕੜਛੀ ਜਿਹੜੀ ਆ ਉਹ ਸੰਭਾਲ ਲਈ ਹੈ। ਖੋਆ ਮਿਲਾ ਦਿੱਤਾ ਹੈ ਗਜਰੇਲੇ ਦੇ ਵਿੱਚ। ਖੋਆ ਪਾ ਕੇ ਖਾਣ ਦਾ ਆਪਣਾ ਸਵਾਦ। ਅੱਗ ਲਓ ਜੀ, ਰਹਿੰਦੀ ਖੂੰਹਦੀ ਵਾਰੀ ਮੈਡਮ ਦੀ ਵੀ ਆ ਗਈ ਹੈ, ਇਹ ਵੀ ਚਲਾ ਰਹੇ ਨੇ ਹੱਥ ਤੇ ਗਜਰੇਲਾ ਜਿਹੜਾ ਉਹ ਅੰਤਿਮ ਛੋਹਾਂ ਦੇ ਉੱਪਰ ਪਹੁੰਚ ਗਿਆ ਮੇਰੇ ਵੀਰਿਓ। ਇਸ ਤੋਂ ਬਾਅਦ ਗਜਰੇਲੇ ਦਾ ਜਿਹੜਾ ਸਵਾਦ ਹੈ ਅਸੀਂ ਚੱਖਾਂਗੇ ਤੇ ਹੁਣ ਰਹਿੰਦੀ ਜਿਹੜੀ ਲਾਸਟ ਵਾਰੀ ਹੈ ਉਹ ਮੈਡਮ ਦੇ ਹਿੱਸੇ ਆ ਗਈ ਹੈ। ਇਸ ਤੋਂ ਬਾਅਦ ਖਾਣਾ, ਦੁਪਹਿਰ ਦੇ ਖਾਣੇ ਦਾ ਆਰਡਰ ਹੋ ਗਿਆ ਤੇ ਮੈਡਮ ਹੋਰੀਂ ਰਸੋਈ 'ਚ ਰੋਟੀਆਂ ਤੇ ਨਾਲ ਚੋਬਰ ਦਾ ਵੀ ਸਾਗ ਨੂੰ ਤੜਕਾ ਲਾਉਣ ਦਾ ਪ੍ਰਬੰਧ ਕਰ ਦਿੱਤਾ ਗਿਆ। ਡਿਊਟੀ ਸੰਭਾਲ ਲਈ ਹੈ। ਕੰਮ ਬਹੁਤ ਜ਼ਿਆਦਾ ਨੇ, ਸਮਾਂ ਬਹੁਤ ਘੱਟ ਹੈ, ਐਤਵਾਰ ਇੱਕ ਹੈ ਤੇ ਰਿਸ਼ਤੇਦਾਰ ਦੇ ਢਿੱਡ ਦੇ ਵਿੱਚ ਚੂਹੇ ਤੇ ਇੱਧਰ ਸਾਗ ਨੂੰ ਤੜਕੇ ਲੱਗ ਰਹੇ ਨੇ। ਲਓ ਜੀ, ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਾਗ ਨੂੰ ਤੜਕੇ, ਥਾਲੀ ਤਿਆਰ ਹੈ, ਇੱਕ ਸਬਜ਼ੀ, ਸਾਗ, ਸਲਾਦ ਪਹੁੰਚ ਗਈਆਂ ਨੇ ਥਾਲੀਆਂ। ਭਾਣਜਾ ਜੀ ਖਾ ਰਹੇ ਨੇ, ਰੋਟੀਆਂ ਚੱਲ ਰਹੀਆਂ ਨੇ। ਲਓ ਜੀ, ਇਹ ਆਪਣਾ ਆਏ ਗਜਰੇਲਾ ਪੈ ਗਿਆ ਕੌਲੀਆਂ ਦੇ ਵਿੱਚ। ਫਾਈਨਲ ਸ਼ੋਹਾਂ ਤੋਂ ਬਾਅਦ ਉਹ ਸਮਾਂ ਆ ਗਿਆ, ਚਾਹ ਉਬਲ ਰਹੀ ਹੈ, ਚਾਹ ਦੇ ਨਾਲ ਗਜਰੇਲਾ ਛਕਣ ਦੀਆਂ ਤਿਆਰੀਆਂ। ਨਣਦ ਭਰਜਾਈ ਚੁਗਲੀਆਂ ਦਾ ਸਮਾਂ ਕਹਿ ਸਕਦੇ ਹਾਂ ਵੀ ਚੁਗਲੀਆਂ ਹੀ ਹੋ ਸਕਦੀਆਂ ਨੇ, ਕੱਢ ਲਿਆ ਸਮਾਂ, ਔਰਤ ਗੱਲਾਂ ਬਾਤਾਂ ਲਈ ਸਮਾਂ ਕੱਢ ਹੀ ਲੈਂਦੀ ਹੈ। ਲਓ ਜੀ, ਕੰਮ ਦੀ ਥਕਾਨ ਤੋਂ ਬਾਅਦ ਬੱਚਿਆਂ ਨਾਲ ਥਕਾਨ ਉਤਾਰਨ ਦਾ ਇੱਕ ਆਪਣਾ ਸਵਾਦ ਹੈ। ਭਾਬੀ ਨੇ ਮੋਰਚਾ ਸੰਭਾਲ ਲਿਆ ਤੇ ਮਾਮੀ ਭਾਣਜਿਆਂ ਨੂੰ ਚੱਕ ਕੇ ਆਪਣਾ ਜਿਹੜਾ ਆਰਾਮ ਦੇ ਪਲ, ਥਕਾਨ ਦੇ ਪਲ ਲੈਂਦੀ ਹੋਈ ਹੈ। ਬੱਚਿਆਂ ਨਾਲ ਖੇਡਣ ਦਾ ਇੱਕ ਆਪਣਾ ਸਵਾਦ ਹੈ, ਤੁਹਾਨੂੰ ਜਿਹੜੀ ਥਕਾਵਟ ਹੈ ਉਹ ਦੂਰ ਹੋ ਜਾਂਦੀ ਹੈ। ਇਹ ਪਲ ਦੁਆ ਹੈ ਕਿ ਹਰ ਦੇ ਹਿੱਸੇ ਆਉਣ। ਇਹ ਸਾਡਾ ਭਾਣਜਾ ਕਰਦਾ ਹੈ ਝੋਲਬਾਜ਼ੀਆਂ। ਲਓ ਜੀ, ਓਏ ਹੋਏ ਹੋਏ, ਡਿੱਗ ਪਿਆ ਬੱਲੇ, ਜਿਬ ਜਿਬ ਡਿੱਗ ਡਿੱਗ ਕੇ ਹੀ ਜਿਹੜੀਆਂ ਮੰਜ਼ਲਾਂ ਜਿੱਤ ਹੁੰਦੀਆਂ ਨੇ। ਕਾਕਾ ਜੀ ਪਹੁੰਚ ਗਏ ਨੇ ਰਸੋਈ ਦੇ ਵਿੱਚ, ਆਲੂਆਂ ਨਾਲ ਬਾਲ ਬਣਾ ਬਣਾ ਖੇਡਿਆ ਜਾ ਰਿਹਾ ਹੈ। ਲਓ ਜੀ, ਇਹ ਆਪਣੀ ਇੱਕ ਉਮਰ ਹੈ ਬੁੱਲੇ ਲੁੱਟਣ ਦੀ ਤੇ ਇਹਨੂੰ ਰਸੋਈ ਯਾਨੀ ਕਿਚਨ ਦੇ ਵਿੱਚ ਪਹੁੰਚ ਕੇ ਆਲੂਆਂ ਦੀਆਂ ਗੇਂਦਾਂ ਬਣਾ ਕੇ ਖੇਡ ਰਿਹਾ। ਜਾਣ ਦਾ ਸਮਾਂ ਹੋ ਗਿਆ, ਬਾਏ ਬਾਏ ਕਰਨ ਦਾ ਵੇਲਾ ਆ ਗਿਆ ਹੈ। ਇਹਨਾਂ ਨੇ ਆਪਣੇ ਘਰੇ ਜਾਣਾ। ਲਓ ਜੀ, ਅਸੀਂ ਬਾਏ ਬਾਏ ਟਾਟਾ ਕਰ ਦਿੱਤੀ ਹੈ। ਸਾਰਾ ਸਮਾਂ ਐਤਵਾਰ ਜਿਹੜਾ ਹੈ ਇਸ ਆਮਦ ਦੇ ਵਿੱਚ ਗੁਜ਼ਰ ਗਿਆ। Bye bye.